ਤਰਨਤਾਰਨ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਖਾਲੜਾ ਵਿਖੇ ਜੰਗ ਦੇ ਮਾਹੌਲ ਨੂੰ ਵੇਖਦੇ ਹੋਏ ਬੈਂਕਾਂ ਵੀ ਬੰਦ ਹੋ ਗਈਆਂ ਨੇ ਉੱਥੇ, ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸੰਬੰਧੀ ਜਾਣਕਾਰੀ ਦੇਣ ਹੋਏ ਇੱਕ ਬੈਂਕ ਵਿੱਚ ਆਏ ਇੱਕ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਕਿਸੇ ਕੰਮ ਲਈ ਜ਼ਰੂਰੀ ਪੈਸੇ ਕਢਵਾਉਣੇ ਸਨ, ਪਰ ਜਦ ਆ ਕੇ ਦੇਖਿਆ ਤਾਂ ਬੈਂਕ ਨੂੰ ਜਿੰਦਾ ਲੱਗਾ ਹੋਇਆ ਸੀ। ਹੁਣ ਉਹ ਖਾਲੀ ਹੱਥ ਹੀ ਵਾਪਸ ਮੁੜ ਕੇ ਜਾ ਰਿਹਾ ਹੈ। ਉਹਨੇ ਕਿਹਾ ਹੈ ਕਿ ਜੰਗ ਦੇ ਬੜੇ ਇਸ ਮਾਹੌਲ ਦੇ ਨੇ ਜਿੱਥੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਹੈ, ਉੱਥੇ ਹੀ ਬੈਂਕਾਂ ਵਿੱਚ ਪੈਸੇ ਨਿਕਲਣ ਨਾ ਕਾਰਨ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਨੌਸ਼ਹਿਰਾ, ਮੈਂ ਨੌਸ਼ਹਿਰੇ ਪਿੰਡ ਤੋਂ ਯਾਨੀ ਕਿ ਪਰਸੋਂ ਆਇਆ ਸੀ ਅਤੇ ਉੱਦਣ ਵੀ ਸਿਸਟਮ ਨਹੀਂ ਚੱਲਦਾ ਅਤੇ ਉਹ ਨਹੀਂ ਖਾਤਾ ਖੁੱਲ੍ਹਾ ਅਤੇ ਮੈਂ ਅੱਜ ਫਿਰ ਦੁਬਾਰਾ ਆਇਆ ਅਤੇ ਆਉਂਦਿਆਂ ਨੂੰ ਵੇਖਿਆ ਤਾਂ ਬੈਂਕ ਬੰਦ ਆ, ਬਾਕੀ ਸਾਰਾ ਬਾਜ਼ਾਰ ਖੁੱਲ੍ਹਾ ਹੈ ਅਤੇ ਪਤਾ ਨਹੀਂ ਬੈਂਕ।
ਨਹੀਂ, ਸੁਣਨ ਦੇ ਵਿੱਚ ਆ ਰਿਹਾ ਨੇ ਵੀ ਲੈਣ ਦੇਣ ਬੈਂਕਾਂ ਨੇ ਬੰਦ ਕਰ ਦਿੱਤਾ, ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ?
ਨਹੀਂ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ। ਬਾਕੀ ਆਪਾਂ ਤਾਂ ਹੁਣੇ ਆਏ ਅਤੇ ਹੁਣੇ ਵੇਖਿਆ ਤਾਂ ਬੈਂਕ ਬੰਦ ਹੈ। ਅਤੇ
ਕੀ ਲੱਗਦਾ ਨਹੀਂ ਤੁਹਾਨੂੰ ਭਾਜੀ ਵੀ ਸਰਹੱਦੀ ਏਰੀਆ ਦੇ ਵਿੱਚ ਬੈਂਕਾਂ, ਜਿਵੇਂ ਮੰਨ ਲਓ ਸਰਹੱਦ ਤੇ ਵਸੇ ਲੋਕ ਆ, ਉਹਨਾਂ ਨੂੰ ਲੋੜ ਪੈ ਸਕਦੀ ਪੈਸੇ ਦੀ, ਵੀ ਇਹ ਖੁੱਲ੍ਹੀਆਂ?
ਨਹੀਂ, ਬਿਲਕੁਲ ਜੀ, ਬਿਲਕੁਲ ਚਾਹੀਦਾ ਕਿ ਉਹਨਾਂ ਨੂੰ ਲੋੜ ਪੈ ਸਕਦੀ ਹੈ, ਇਸ ਕਰਕੇ ਸਹੂਲਤਾਂ ਦੀ ਹੁਣ ਲੋੜ ਆ ਅਤੇ ਇਸ ਕਰਕੇ ਬੈਂਕ ਮੁਲਾਜ਼ਮਾਂ ਨੂੰ ਚਾਹੀਦਾ ਕਿ ਆਪਣੇ ਬੈਂਕ ਖੋਲ੍ਹ ਕੇ ਰੱਖਣ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਰਮਿੰਦਰ ਸਿੰਘ, ਇੱਥੋਂ ਲੋਕਲ ਖਾਲੜੇ ਤੋਂ ਵਸਨੀਕ ਹਾਂ ਤੇ
ਕੀ ਮਾਮਲਾ ਕੀ ਹੈ ਇਹ ਬੈਂਕਾਂ ਦੇ ਵਿੱਚ, ਬੈਂਕਾਂ ਨੂੰ ਜੰਦਰੇ ਵੱਜ ਕੇ ਖਾਲੜੇ ਦੇ ਵਿੱਚ?
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਬੈਂਕ ਦਾ। ਵੇਖੋ ਜੀ, ਸਵੇਰ ਦੀ ਬੰਦ ਆ, 2 ਘੰਟੇ ਘੰਟਾ ਕੁ ਆਏ ਸੀ, ਹੁਣ ਜਿੰਦਰਾ ਮਾਰ ਕੇ ਚਲੇ ਗਏ ਆ। ਅਸੀਂ ਮਜ਼ਦੂਰ ਲਾਏ ਆ ਖਾਲੜੇ ਦੇ ਪਿੰਡ ਦੇ ਵਿੱਚ ਹੀ, ਸਾਡੇ ਘਰੇ ਲੱਗੇ ਨੇ। ਅਸੀਂ ਤਾਂ ਉਹਨਾਂ ਵਾਸਤੇ ਪੈਸੇ ਲੈਣ ਆਏ ਸੀ ਇੱਕ ATM ਦੇ ਵਿੱਚੋਂ ਕਢਾਉਣ ਵਾਸਤੇ ਤੇ ਉਹਨਾਂ ਨੂੰ ਦੇਵਾਂਗੇ ਵਿਚਾਰਿਆਂ ਨੂੰ, ਦੋ ਦੋ ਚਾਰ ਚਾਰ ਦਿਹਾੜੀਆਂ ਹੋ ਗਈਆਂ ਉਹਨਾਂ ਦੀਆਂ, ਤੇ ਚਲੋ ਉਹਨਾਂ ਨੂੰ ਪੈਸੇ ਪੂਸੇ ਦੇਣੇ, ਪਰ ਪੈਸੇ ਹੁਣ ATM ਵੀ ਬੰਦ ਆ ਤੇ ਬੈਂਕ ਵੀ ਬੰਦ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ।
ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਇਹੋ ਜੋ ਰੌਲਾ ਰੱਪਾ ਪੈ ਰਿਹਾ ਆ, ਰੌਲਾ ਰੱਪਾ ਜ਼ਿਆਦਾ ਆ, ਪਰ ਬਿਲਕੁਲ ਕੰਮ ਸਾਰਾ ਚੱਲ ਰਿਹਾ, ਸਾਰੇ ਮਤਲਬ ਕਿ ਲੋਕੀ ਇੱਥੇ ਮੌਜੂਦ ਨੇ, ਪਰ ਬੈਂਕ ਵਾਲਿਆਂ ਨੂੰ ਜ਼ਿਆਦਾ ਪਤਾ ਨਹੀਂ ਐਮਰਜੈਂਸੀ ਆ ਗਈ ਹੈ, ਜਿਹੜੇ ਆਪ ਭੱਜ ਗਏ।